ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਆਪਾਂ ਆਪਣੇ ਬੈਲੀ ਦੇ ਫੈਟ ਨੂੰ ਕਿਵੇਂ ਘੱਟ ਕਰ ਸਕਦੇ ਹਾਂ, ਉਹ ਵੀ ਇੱਕ ਗਲਾਸ ਪਾਣੀ ਦੇ ਨਾਲ। ਅੱਜ ਦੀ ਵੀਡੀਓ ਬਹੁਤ ਧਿਆਨ ਨਾਲ ਸੁਣਿਓ, ਕਿਉਂਕਿ ਜ਼ਿਆਦਾ ਸਵਾਲ ਸਾਨੂੰ ਪੁੱਛਿਆ ਜਾਂਦਾ ਵੀ ਅਸੀਂ ਬੈਲੀ ਦਾ ਫੈਟ, ਮਤਲਬ ਢਿੱਡ ਦਾ ਫੈਟ ਕਿਵੇਂ ਘੱਟ ਕਰੀਏ, ਸਾਨੂੰ ਕੋਈ ਹੱਲ ਦੱਸੋ। ਸੋ ਅੱਜ ਤੁਹਾਨੂੰ ਆਪਾਂ ਬਹੁਤ ਵਧੀਆ ਹੱਲ ਦੱਸਣ ਲੱਗੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸੌਣ ਤੋਂ ਪਹਿਲਾਂ ਇੱਕ ਗਲਾਸ ਪੀਵਾਂਗੇ। ਰੋਟੀ ਖਾਧੀ ਹੋਵੇ ਰਾਤ ਨੂੰ 8 ਵਜੇ ਔਰ 10 ਵਜੇ ਆਪਾਂ ਇਹ ਇੱਕ ਗਲਾਸ ਪੀਣਾ ਹੈ। ਇਸ ਦੇ ਲਈ ਆਪਾਂ ਨੂੰ 5 ਚੀਜ਼ਾਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦੀ ਹੈ ਗ੍ਰੀਨ ਟੀ, ਦੂਸਰੇ ਨੰਬਰ ਤੇ ਨਿੰਬੂ, ਤੀਸਰੇ ਨੰਬਰ ਤੇ ਦਾਲਚੀਨੀ ਪਾਊਡਰ, ਚੌਥੇ ਨੰਬਰ ਤੇ ਅਦਰਕ ਔਰ ਪੰਜਵੇਂ ਨੰਬਰ ਤੇ ਸ਼ਹਿਦ, ਮਤਲਬ ਹਨੀ। ਸਾਰੀਆਂ ਚੀਜ਼ਾਂ ਲੀਵਰ ਨਾਲ ਬਹੁਤ ਜ਼ਿਆਦਾ ਸੰਬੰਧ ਰੱਖਦੀਆਂ ਨੇ। ਸਭ ਤੋਂ ਪਹਿਲਾਂ ਆਪਾਂ ਲੀਵਰ ਨੂੰ ਡਿਟੌਕਸੀਫਾਈ ਕਰਾਂਗੇ ਤਾਂ ਹੀ ਆਪਣੀ ਪਾਚਨ ਸ਼ਕਤੀ, ਆਪਣੇ ਸਰੀਰ ਦੇ ਵਿੱਚ ਬਾਕੀ ਆਰਗਨ ਵਧੀਆ ਕੰਮ ਕਰਨਗੇ। ਸੋ ਤੁਸੀਂ ਕੀ ਕਰੋਗੇ, ਗਰਮ ਪਾਣੀ ਦਾ ਗਲਾਸ ਲਓ, ਉਹਦੇ ਵਿੱਚ ਪਹਿਲਾਂ ਤਾਂ ਗ੍ਰੀਨ ਟੀ ਪਾਓ ਇੱਕ ਚਮਚ, ਅੱਧਾ ਪਾਓ ਉਹਦੇ ਵਿੱਚ ਨਿੰਬੂ ਪਾਓ, ਚੰਗੀ ਤਰ੍ਹਾਂ ਨਿੰਬੂ ਨੂੰ ਨਿਚੋੜ ਦਿੱਤਾ ਜਾਵੇ ਔਰ ਉਸ ਤੋਂ ਬਾਅਦ ਅੱਧਾ ਚਮਚ ਅਦਰਕ ਦਾ ਜੂਸ ਹੋਵੇ, ਉਹ ਤੁਸੀਂ ਅਦਰਕ ਨੂੰ ਪਹਿਲਾਂ ਕੁੱਟ ਲਓ, ਉਹਨੂੰ ਦੱਬ ਦੱਬ ਕੇ ਜਾਂ ਨਿਚੋੜ ਕੇ ਕਿਸੇ ਵੀ ਤਰੀਕੇ ਉਹਨੂੰ ਕੱਢੋ, ਅੱਧਾ ਚਮਚ ਹੀ ਹੋਵੇ। ਔਰ ਉਸ ਤੋਂ ਬਾਅਦ ਇੱਕ ਚਮਚ ਦਾਲਚੀਨੀ ਪਾਊਡਰ ਪੀਸਿਆ ਪਸਾਇਆ ਤੁਹਾਨੂੰ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦਾ, ਤੁਸੀਂ ਉਹ ਵੀ ਉਹਦੇ ਵਿੱਚ ਪਾ ਦੇਣਾ ਔਰ ਅੱਧਾ ਚਮਚ ਸ਼ਹਿਦ ਦਾ ਪਾ ਦੇਣਾ। ਅਗਰ ਤੁਹਾਨੂੰ ਸ਼ੂਗਰ ਹੈ ਤਾਂ ਬਿਲਕੁਲ ਨਹੀਂ ਪਾਉਣੀ, ਅਗਰ ਤੁਹਾਨੂੰ ਸ਼ੂਗਰ ਨਹੀਂ ਹੈ ਤਾਂ ਤੁਸੀਂ ਉਹ ਪਾ ਲੈਣਾ। ਇਹਨੂੰ ਚੰਗੀ ਤਰ੍ਹਾਂ ਤੁਸੀਂ ਹਿਲਾ ਲੈਣਾ। ਜਦੋਂ ਥੋੜ੍ਹਾ ਜਿਹਾ ਕੋਸਾ ਹੋ ਗਿਆ, ਜ਼ਿਆਦਾ ਗਰਮ ਨਾ ਹੋਵੇ, ਜ਼ਿਆਦਾ ਠੰਡਾ ਵੀ ਨਾ ਹੋਵੇ, ਜਦੋਂ ਥੋੜ੍ਹਾ ਜਿਹਾ ਕੋਸਾ ਹੋ ਗਿਆ, ਬੈੱਡ ਤੇ ਬੈਠ ਕੇ ਸਿਪ ਸਿਪ ਕਰਕੇ ਪੀਓ ਔਰ ਰੋਜ਼ਾਨਾ ਤੁਸੀਂ ਇਹ ਇੱਕ ਮਹੀਨਾ ਪੀ ਕੇ ਦੇਖੋ। ਅਗਰ ਤੁਸੀਂ ਇੱਕ ਮਹੀਨਾ ਪੀਓਗੇ ਲਗਾਤਾਰ, 10 ਕਿਲੋ ਤੁਹਾਡਾ ਭਾਰ ਪਹਿਲੇ ਮਹੀਨੇ 'ਚ ਹੀ ਘਟਣਾ ਸ਼ੁਰੂ ਹੋ ਜਾਏਗਾ, ਕਿਉਂਕਿ ਇਹੀ ਡਾਈਟ, ਜੋ ਇਹੀ ਪਾਣੀ ਦਾ ਗਲਾਸ ਅਸੀਂ ਹਰ ਪੇਸ਼ੈਂਟ ਨੂੰ ਦੱਸਦੇ ਹਾਂ, ਸੋ ਇਹੀ ਅਸੀਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਸੀ। ਸੋ ਅੱਜ ਤੋਂ ਹੀ ਸ਼ੁਰੂ ਕਰੋ, ਤੁਹਾਡੇ ਬੈਲੀ ਦਾ ਫੈਟ ਇੱਕ ਮਹੀਨੇ ਦੇ ਵਿੱਚ 10 ਕਿਲੋ ਘਟੇਗਾ ਔਰ ਆਉਣ ਵਾਲੇ ਮਹੀਨੇ ਦੇ ਵਿੱਚ 10-10 ਕਿਲੋ ਘਟ ਕੇ ਘਟਦਾ ਜਾਏਗਾ। ਸੋ ਤੁਸੀਂ ਇਹ ਘੱਟੋ ਘੱਟ 45 ਦਿਨ ਤਾਂ ਲਗਾਤਾਰ ਪੀਣਾ ਹੈ, ਉਸ ਤੋਂ ਬਾਅਦ ਤੁਸੀਂ 5-7 ਦਿਨ ਬੰਦ ਕਰਕੇ ਦੁਬਾਰਾ ਫਿਰ ਸ਼ੁਰੂ ਕਰ ਸਕਦੇ ਹੋ। ਅਗਰ ਤੁਹਾਡਾ ਬੈਲੀ ਫੈਟ ਨਹੀਂ ਘਟੇਗਾ, ਇਸ ਦਾ ਇੱਕ ਫਾਇਦਾ ਤੁਹਾਨੂੰ ਜ਼ਰੂਰ ਹੋਏਗਾ। ਇਸ ਨਾਲ ਤੁਹਾਡੀ ਜਿਹੜੀ ਤੁਹਾਨੂੰ ਕਬਜ਼ ਹੈ, ਜਿਹੜਾ ਤੁਹਾਡਾ ਡਾਈਜੈਸ਼ਨ ਦਾ ਸਿਸਟਮ ਖਰਾਬ ਹੈ, ਉਹ ਬਹੁਤ ਜਲਦੀ ਠੀਕ ਹੋਏਗਾ। ਦੂਸਰਾ ਫਾਇਦਾ ਕੀ ਹੋਏਗਾ? ਤੁਹਾਡਾ ਲਿਵਰ ਹੈ ਜਿਹੜਾ, ਉਹ ਵੀ ਹੈਲਦੀ ਰਹੇਗਾ। ਅਗਰ ਤੁਹਾਨੂੰ ਵੀਡੀਓ ਇਹ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਔਰ ਕਮੈਂਟ ਜ਼ਰੂਰ ਕਰਿਓ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।